सुबह 9 बजे।
ਧੁੱਪ ਹੀ ਬਹੁਤ ਤੇਜ਼ ਨਿਕਲੀ ਵੀ ਅੱਜ ਤਾਂ, ਤੇ ਦਿਨ ਬਹੁਤ ਸੋਹਣਾ ਆ। ਚੱਲਦੇ ਆ ਕਿਸੇ ਨਾ ਕਿਸੇ ਪਾਸੇ, ਗੇੜਾ ਗੂੜਾ ਦੇ ਕੇ ਆਉਣੇ ਆ। ਸਾਰਾ ਦਿਨ ਕੱਢਣਾ ਬਹੁਤ ਔਖਾ ਘਰੇ। ਦਿਨ ਐਤਵਾਰ ਦਾ, ਦਿਖਾਉਣਾ ਤੁਹਾਨੂੰ। ਆਹ ਵੇਖ, ਮੈਂ ਕੱਲ ਪੰਜਾਬ ਬਣਾਇਆ ਸੀ। ਮੰਮੀ, ਦਿਨ ਦੇਖ ਲੈ ਕਿੰਨਾ ਸੋਹਣਾ ਅੱਜ। ਮੈਂ ਚੱਲਿਆ ਘੁੰਮਣ ਫਿਰਨ ਕਿਸੇ ਪਾਸੇ ਅੱਜ।
ਉਹ ਮੂੰਹ ਚ ਸੂਰਜ ਪੈਂਦਾ ਵਾ। ਓ ਨਾਈਸ, I love it.
ਹੁਣ ਇਦੋਂ ਅੱਗੇ ਸਮਝ ਨਹੀਂ ਆ ਰਿਹਾ ਕੀ ਬੋਲਾਂ, ਚੱਲ ਛੱਡ ਪਰਾਂ ਬਹੁਤ।
ਓ ਚੱਕ ਦੋ ਫੱਟੇ।
ਅੱਜ ਲੈਣ ਚੱਲਿਆ ਜੀ ਮੈਂ 17 ਪ੍ਰੋ ਮੈਕਸ ਫੋਨ।
ਪਹਿਲਾਂ 17 ਕਹਿ ਲਓ ਜਾਂ 17 ਕਹਿ ਲਓ।
ਤੁਹਾਨੂੰ ਬਾਕੀ ਉੱਥੇ ਜਾ ਕੇ ਦਿਖਾਉਣਾ ਵੀ ਕਿਹੜਾ ਫੋਨ ਲੈ ਕੇ ਆਉਣਾ। ਓਕੇ ਬਾਏ, ਤੁਰਦੇ ਹਾਂ। ਵਧੀਆ ਪਿੰਡ ਨਜ਼ਾਰੇ ਲੈਂਦਾ ਹੁੰਦਾ ਸੀ ਮੈਂ, ਜਦੋਂ ਦਾ ਇੱਥੇ ਆਇਆ ਦਾੜੀ 'ਚ ਵਾਲ ਵੀ ਚਿੱਟੇ ਆ ਗਏ, ਸਿਰ 'ਤੇ ਵਾਲ ਵੀ ਚਿੱਟੇ ਆ ਗਏ। ਇੱਥੋਂ ਤੱਕ ਹੀ ਰਵੇ ਤਾਂ ਠੀਕ ਹੈ, ਕਿਤੇ ਇਹ ਨਾ ਹੋਵੇ ਵੀ ਜਿਹੜੇ ਚਾਰ ਵਾਲ ਹੈਗੇ ਆ ਉਹ ਵੀ ਉੱਡ ਜਾਣ। ਜਿਹੜੇ ਹਿਸਾਬ ਦੇ ਹਾਲਾਤ ਨੇ ਮੇਰੇ, ਉਹ ਕੁਛ ਵੀ ਹੋ ਸਕਦਾ। ਬਹੁਤ ਔਖੇ ਦਿਨ ਕੱਟ ਰਿਹਾ ਮੈਂ ਇੱਥੇ, ਕੋਈ ਝੂਠ ਨਹੀਂ ਹੈਗਾ। ਇਹ 17 ਪ੍ਰੋ ਮੈਕਸ ਲੈ ਲਿਆ, ਪਰ ਝੂਠ ਨਹੀਂ ਬੋਲਦੇ, ਇਹ ਆਪਦਾ ਨਹੀਂ ਹੈਗਾ, ਕਿਸੇ ਵਾਸਤੇ ਲਿਆ। ਸਮਝ ਤਾਂ ਆ ਨਹੀਂ ਰਿਹਾ ਵੀ ਕੀ ਬੋਲ ਰਿਹਾ, ਪਰ ਚੀਕਾਂ ਜਿਹੀਆਂ ਸੋਹਣੀਆਂ ਲੱਗ ਰਹੀਆਂ ਇਹਨਾਂ ਦੀ ਆਵਾਜ਼ ਦੀਆਂ। ਰੌਣਕ ਪੂਰੀ ਅੱਜ। ਕ੍ਰਿਸਮਸ ਦੇ ਦਿਨਾਂ ਦੀਆਂ ਛੁੱਟੀਆਂ ਛਾਟੀਆਂ ਵੀ ਚੱਲ ਰਹੀਆਂ ਤੇ ਆਫਰ ਊਫਰ ਵੀ ਬਹੁਤ ਚੱਲ ਰਹੇ ਨੇ। ਲਓ ਜੀ, ਪਹਿਲਾਂ ਰੋਟੀ ਖਾਣ ਗਿਆ ਬਈ ਸੰਤਾ, ਹੁਣ ਆ ਕੇ ਬਹਿ ਗਿਆ। ਦੁਬਾਰੇ ਫੋਟੋ ਫੋਟੋ ਕਰਾਉਣੀ ਕਿਸੇ ਨੇ ਕਰਵਾ ਸਕਦਾ।
ਭੀੜ ਬਹੁਤ ਜ਼ਿਆਦਾ ਹੈ ਯਾਰ, ਮੈਨੂੰ ਲੱਗਿਆ ਸੀ ਕਿਤੇ ਖਾਲੀ ਹੋਊਗਾ। ਜ਼ਿਆਦਾ ਭੀੜ ਭੜੱਕਾ ਵਧੀਆ ਨਹੀਂ ਲੱਗਦਾ। ਸੋ ਬਸ ਚੱਲਦੇ ਆ ਘਰਾਂ ਨੂੰ। ਘਰ ਨੂੰ ਨਹੀਂ ਤਾਂ ਕਿਤੇ ਬਾਹਰੋਂ ਖਾਣ ਪੀਣ ਦਾ ਕਰਦੇ ਆ, ਦੇਖਦੇ ਆ ਕੁਛ ਨਾ ਕੁਛ ਬਾਹਰੋਂ। ਇਕੱਲਾ ਵਿਨੀਪੈਗ ਹੀ ਹੈ ਜਿੱਥੇ ਤੁਹਾਨੂੰ ਵਾਧੂ ਗੋਰੇ ਮਿਲਣਗੇ, ਤੇ ਕਿਤੇ ਬਰੈਂਪਟਨ ਅੰਟਾਰੀਓ ਵਾਲੀ ਸਾਈਡ ਹੁੰਦੇ ਤਾਂ ਉੱਥੇ ਮੋਸਟਲੀ ਸਾਰੇ ਪੰਜਾਬੀ ਹੀ ਦਿਖਦੇ ਸੀ। ਸੰਤੇ ਦੀ ਚੜ੍ਹਾਈ ਹੈ, ਸੰਤੇ ਨਾਲ ਫੋਟੋਆਂ ਕਰਾਉਣ ਵਾਸਤੇ ਵੀ ਪੇ ਕਰਨਾ ਪੈਂਦਾ। ਦੇਖ ਲਓ, ਇੱਥੇ ਪੇ ਕਰੋ, ਫਿਰ ਤੁਹਾਨੂੰ ਫੋਟੋ ਖਿੱਚ ਕੇ ਦਿੰਦੇ ਆ ਉੱਥੇ। ਵੀ ਭਲਾ ਮੇਰੇ ਨਾਲ ਕਰਾ ਲਓ, ਮੈਂ ਤਾਂ ਤੁਹਾਡੇ ਤੋਂ ਪੈਸੇ ਵੀ ਨਹੀਂ ਮੰਗਦਾ। ਪਾਗਲ ਹੀ ਆ ਗੋਰੇ ਵੀ। ਭੁੱਖ ਲੱਗੀ ਪਈ ਸੀ ਤੋਂ ਪਹਿਲਾਂ ਕੁਛ ਨਾ ਕੁਛ ਖਾ ਪੀ ਲਈਏ, ਫਿਰ ਦੇਖਦੇ ਹਾਂ ਕੀ ਕੀ ਬਣਦਾ। ਐ ਚਾਏ ਲੌਂਜ 'ਚ ਪਰੌਂਠੇ ਪਰੌਂਠੇ ਖਾ ਕੇ ਫਿਰ ਚੱਲਦੇ ਹਾਂ ਅੱਗੇ। ਕੌਨਫੀਡੈਂਸ ਹੀ ਲੂਜ਼ ਹੋ ਜਾਂਦਾ ਬੰਦੇ ਦਾ।
आज कई दिनों बाद मुझे पहली बार सही खाना मिलने वाला है, मगर मुझे डर है कि कहीं मेरा खाना छीनने बिन बुलाए मेहमान यहाँ ना आ जाएं। खरगोश।
ਚਲੋ ਜੀ, ਚੱਲਦੇ ਹਾਂ ਹੁਣ ਘਰਾਂ ਨੂੰ। ਖਾਣ ਪੀਣ ਲਈ ਹੋ ਗਿਆ ਸਾਰਾ ਕੁਝ ਡਨ ਹੈ। ਹੁਣ ਦੇਖਦੇ ਹਾਂ ਕਿਸੇ ਹੋਰ ਪਾਸੇ ਜਾਣਾ ਕਿ ਨਹੀਂ। ਫਿਲਹਾਲ ਕੋਈ ਪ੍ਰੋਗਰਾਮ ਨਹੀਂ ਹੈਗਾ, ਫਿਲਹਾਲ ਚੱਲੇ ਹਾਂ ਘਰਾਂ ਨੂੰ। Okay bye. ਪਾਨ ਵਾਲੀਆਂ ਟੌਫੀਆਂ ਬੜੀਆਂ ਸਵਾਦ ਲੱਗਦੀਆਂ ਸੀ ਜਦੋਂ ਇੰਡੀਆ ਆਉਂਦੇ ਸੀ। ਇਹੀ ਹੋਰ ਲੈ ਕੇ ਚੱਲੇ ਅੱਜ। ਫਰੋਮ the Gill super market ਤੋਂ।
ਲਓ ਜੀ, ਅੱਜ ਦਾ ਪੂਰਾ ਦਿਨ ਹੋ ਗਿਆ ਕੰਪਲੀਟ, ਆਲਮੋਸਟ ਸ਼ਾਮ ਹੋ ਚੁੱਕੀ ਆ ਤੇ ਸੂਰਜ ਵੀ ਛਿਪਣ ਦੇ ਨੇੜੇ ਤੇੜੇ ਹੀ ਆ। ਤੇ ਹੁਣ ਸਿਰਫ 3:15 ਹੋਏ ਨੇ ਸ਼ਾਮ ਦੇ ਤੇ ਸੂਰਜ ਆਲਮੋਸਟ ਚੱਲਿਆ, ਆਪਦੇ ਪਿੰਡ ਜਾ ਕੇ ਨਿਕਲਣ ਲੱਗਿਆ। ਆ ਗਿਆ ਘਰੇ ਹੁਣ ਬਸ। ਕੱਲ੍ਹ ਨੂੰ ਫਿਰ ਟਾਈਮ ਨਾਲ ਕੰਮਾਂ 'ਤੇ ਵੀ ਜਾਣਾ। ਸੋ ਹੁਣ ਸੌਂਦੇ ਹਾਂ ਜਾ ਕੇ, ਰੋਟੀ ਪਾਣੀ ਖਾ ਕੇ ਆਪਦਾ ਟਾਈਮ ਨਾਲ ਸੌਵਾਂਗੇ ਤੇ ਟਾਈਮ ਨਾਲ ਜਾਵਾਂਗੇ। ਚਲੋ ਠੀਕ ਆ, ਓਕੇ ਬਾਏ, ਮਿਲਦੇ ਆ ਅਗਲੀ ਵੀਡੀਓ 'ਚ।